ਇਹ ਅਮਿਤ ਰਾਏ ਨੇ ਈਸ਼ਰ ਨਗਰ ਤੋਂ, ਲੁਧਿਆਣੇ ਤੋਂ। ਇਹ ਬੇਸਿਕਲੀ ਐਡਵੋਕੇਟ ਨੇ। ਇਹਨਾਂ ਦਾ ਪਲਾਟ ਹੈਗਾ ਇੱਕ ਸੌ ਪੈਂਹਠ ਸਕੁਅਰ ਯਾਰਡ ਦਾ ਉੱਥੇ ਸ਼ਿਵ ਵਿਹਾਰ। ਇਹ ਉੱਥੇ ਇਹਨਾਂ ਦਾ ਘਰ ਬਣ ਰਿਹਾ ਸੀਗਾ। ਘਰ ਐਕਚੁਅਲੀ ਇਹ ਦੋ ਪੋਰਸ਼ਨਾਂ 'ਚ ਬਣਾ ਰਹੇ ਸੀਗੇ ਔਰ ਥੋੜ੍ਹੇ ਦਿਨ ਤੋਂ ਇੱਕ ਬੰਦਾ ਇਹਨਾਂ ਨੂੰ ਅਹ, ਆ ਰਿਹਾ ਸੀ ਵਾਰ-ਵਾਰ। ਫਿਰ ਦੋ ਤਰੀਕ ਨੂੰ ਇਹਨਾਂ ਕੋਲ ਆਇਆ ਹੈਗਾ। ਆਪਣੇ ਆਪ ਨੂੰ ਉਹ ਦੱਸਦਾ ਸੀ ਫੀਲਡ ਅਫਸਰ ਆਪਣੇ GLADA ਦਾ, ਅ, Zora Singh ਨਾਮ ਉਹਦਾ, ਔਰ ਉਹ ਉਹ ਕਹਿੰਦਾ ਸੀ ਵੀ ਤੁਸੀਂ ਇਹ ਇਹ ਲੈਂਟਰ ਜਿਹੜਾ ਪਾਉਣਾ ਹੈਗਾ ਤਾਂ ਲੈਂਟਰ ਜਦੋਂ ਪਾਉਣਾ ਹੈਗਾ ਤਾਂ ਮੈਨੂੰ ਆਹ ਦੋ ਪੋਰਸ਼ਨ ਨੇ, ਉਹਨਾਂ ਦੇ ਦੋਨਾਂ ਦੇ ਦੋ ਦੋ ਹਜ਼ਾਰ ਹਜ਼ਾਰ ਦੇ ਹਿਸਾਬ ਨਾਲ ਚਾਰ ਹਜ਼ਾਰ ਰੁਪਇਆ ਦਿਓ, ਨਹੀਂ ਤਾਂ ਮੈਂ ਤੁਹਾਡਾ ਲੈਂਟਰ ਨਹੀਂ ਪੈਣ ਦੇਣਾ। ਤੇ ਉਹਨਾਂ ਨੇ ਕਿਹਾ ਕਿਹਾ ਵੀ ਅਸੀਂ ਤਾਂ ਕੰਮ ਕਰ ਰਹੇ, ਤੁਸੀਂ ਕਿਉਂ? ਕਹਿੰਦਾ ਜੀ ਮੈਂ ਤਾਂ ਤੁਹਾਡੇ ਪੈਸੇ ਲੈਣੇ ਹੀ ਆ, ਨਹੀਂ ਤਾਂ ਮੈਂ ਤੁਹਾਡੀ ਮੈਂ ਰਿਪੋਰਟ ਕਰ ਦਾਂਗਾ। ਉਸ ਤੋਂ ਬਾਅਦ ਉਹਨਾਂ ਨੇ ਫਿਰ ਅਹ, ਲੈਂਟਰ ਪਾ ਲਿਆ। ਫਿਰ ਉਹ ਦੁਬਾਰਾ ਫਿਰ ਕੱਲ੍ਹ ਆ ਗਿਆ ਵੀ ਤੁਸੀਂ ਲੈਂਟਰ ਵੀ ਪਾ ਲਿਆ, ਮੈਨੂੰ ਪੈਸੇ ਨਹੀਂ ਦਿੱਤੇ ਅਜੇ ਤੱਕ। ਤੇ ਉਹਨਾਂ ਨੇ ਕਿਹਾ ਕੋਈ ਨਹੀਂ ਜੀ, ਕੱਲ੍ਹ ਪੈਸੇ ਦੇ ਦਾਂਗੇ। ਉਹਨਾਂ ਨੇ ਫਿਰ ਝੂਠਾ ਵਾਅਦਾ ਕੀਤਾ, ਉਹ ਬਰਾਈਬ ਨਹੀਂ ਦੇਣਾ ਚਾਹੁੰਦੇ ਸੀ। ਅੱਜ ਫਿਰ ਸਾਡੇ ਕੋਲ VIGILANCE BUREAU range ਉਹਨਾਂ ਨੇ ਆਏ ਨੇ, ਉਹਨਾਂ ਨੇ ਸਾਰੀ ਗੱਲ ਦੱਸੀ। ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕਰਕੇ ਟਰੈਪ ਇੱਕ ਅਸੀਂ ਲਾਇਆ ਹੈਗਾ ਅੱਜ। ਡੀਐਸਪੀ ਰੇਂਜ ਟੂ ਔਰ ਸ਼ਿਵ ਚੰਦ ਉਹਨਾਂ ਦੀ ਟੀਮ ਗਈ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹਨੂੰ ਫਿਰ ਦੋ ਅਹ, ਚਾਰ ਹਜ਼ਾਰ ਰੁਪਇਆ ਲੈਣ ਲੱਗੇ ਇੱਥੇ ਗ੍ਰਿਫਤਾਰ ਕੀਤਾ ਔਰ ਉੱਥੇ ਲੇਬਰ ਵੀ ਲੱਗੀ ਹੋਈ ਸੀਗੀ, ਉਹਨਾਂ ਦੀ ਕੰਮ ਵੀ ਚੱਲ ਰਿਹਾ ਸੀਗਾ। ਉੱਥੇ ਜਾ ਕੇ ਪੈਸੇ ਚੋਰ ਲੈਣ ਲਏ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਕੱਲ੍ਹ ਨੂੰ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਬੰਦਾ ਕੌਣ ਪਤਾ ਲੱਗਿਆ ਜੀ?
ਇਹ Zora Singh ਹੈ, ਫੀਲਡ ਅਫਸਰ ਹੈ। ਬੇਸਿਕਲੀ ਇਹ ਪੈਸਕੋ ਦੇ ਹੁੰਦੇ ਆ, ਉਹਨਾਂ ਨਾਲ ਲੱਗੇ ਹੋਏ ਨੇ GLADA. ਇਹ ਫਿਰ ਇਸੇ ਕੰਮ ਹੀ ਲਗ- ਲਾਇਆ ਹੋਇਆ ਹੈ, ਸਾਰੇ ਘੁੰਮਦਾ ਰਹਿੰਦਾ, ਕਿਹਦਾ ਘਰ ਬਣਿਆ ਉਹਨੂੰ ਚੈੱਕ ਚੁੱਕ ਕਰਦਾ। ਅੱਗੇ ਇਹਦਾ ਕਹਿਣਾ ਹੈਗਾ ਕੋਈ ਜੇਈ ਵਗੈਰਾ ਹੈਗੇ, ਸਟੂਡੈਂਟ ਵਗੈਰਾ, ਉਹਨਾਂ ਨਾਲ ਰਿਪੋਰਟਿੰਗ ਕਟਿੰਗ ਕਰਦਾ ਸੀਗਾ, ਉਹਨਾਂ ਨੇ ਡਿਪਿਊਟ ਕੀਤਾ ਸੀ। ਸਾਰਾ ਅਸੀਂ ਉਹਨਾਂ ਨੂੰ ਥੋਰਲੀ ਵੈਰੀਫਾਈ ਕਰ ਰਹੇ ਹਾਂ ਔਰ ਅੱਗੇ ਹੋਰ ਕਿਹੜਾ ਇਹਦੇ ਨਾਲ ਕੋਈ EMPLOYEE GLADA ਦਾ ਕੋਈ ਇਨਵੋਲਵ ਹੈ, ਉਹਦੇ ਬਾਰੇ ਵੀ ਜਾਂਚ ਕੀਤੀ ਜਾ ਰਹੀ ਹੈ। ਜਿਹੜਾ ਹੋਰ ਕੋਈ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਵੀ ਕਾਰਵਾਈ। ਇਹ ਅਮਿਤ ਰਾਏ ਨੇ ਈਸ਼ਰ ਨਗਰ ਤੋਂ, ਲੁਧਿਆਣੇ ਤੋਂ। ਇਹ ਬੇਸਿਕਲੀ ਐਡਵੋਕੇਟ ਨੇ। ਇਹਨਾਂ ਦਾ ਪਲਾਟ ਹੈਗਾ ਇੱਕ ਸੌ ਪੈਂਹਠ ਸਕੁਅਰ ਯਾਰਡ ਦਾ ਉੱਥੇ ਸ਼ਿਵ ਵਿਹਾਰ। ਇਹ ਉੱਥੇ ਇਹਨਾਂ ਦਾ ਘਰ ਬਣ ਰਿਹਾ ਸੀਗਾ। ਘਰ ਐਕਚੁਅਲੀ ਇਹ ਦੋ ਪੋਰਸ਼ਨਾਂ 'ਚ ਬਣਾ ਰਹੇ ਸੀਗੇ ਔਰ ਥੋੜ੍ਹੇ ਦਿਨ ਤੋਂ ਇੱਕ ਬੰਦਾ ਇਹਨਾਂ ਨੂੰ ਅਹ, ਆ ਰਿਹਾ ਸੀ ਵਾਰ-ਵਾਰ। ਫਿਰ ਦੋ ਤਰੀਕ ਨੂੰ ਇਹਨਾਂ ਕੋਲ ਆਇਆ ਹੈਗਾ। ਆਪਣੇ ਆਪ ਨੂੰ ਉਹ ਦੱਸਦਾ ਸੀ ਫੀਲਡ ਅਫਸਰ ਆਪਣੇ GLADA ਦਾ, ਅ, Zora Singh ਨਾਮ ਉਹਦਾ, ਔਰ ਉਹ ਉਹ ਕਹਿੰਦਾ ਸੀ ਵੀ ਤੁਸੀਂ ਇਹ ਇਹ ਲੈਂਟਰ ਜਿਹੜਾ ਪਾਉਣਾ ਹੈਗਾ ਤਾਂ ਲੈਂਟਰ ਜਦੋਂ ਪਾਉਣਾ ਹੈਗਾ ਤਾਂ ਮੈਨੂੰ ਆਹ ਦੋ ਪੋਰਸ਼ਨ ਨੇ, ਉਹਨਾਂ ਦੇ ਦੋਨਾਂ ਦੇ ਦੋ ਦੋ ਹਜ਼ਾਰ ਹਜ਼ਾਰ ਦੇ ਹਿਸਾਬ ਨਾਲ ਚਾਰ ਹਜ਼ਾਰ ਰੁਪਇਆ ਦਿਓ, ਨਹੀਂ ਤਾਂ ਮੈਂ ਤੁਹਾਡਾ ਲੈਂਟਰ ਨਹੀਂ ਪੈਣ ਦੇਣਾ। ਤੇ ਉਹਨਾਂ ਨੇ ਕਿਹਾ ਕਿਹਾ ਵੀ ਅਸੀਂ ਤਾਂ ਕੰਮ ਕਰ ਰਹੇ, ਤੁਸੀਂ ਕਿਉਂ? ਕਹਿੰਦਾ ਜੀ ਮੈਂ ਤਾਂ ਤੁਹਾਡੇ ਪੈਸੇ ਲੈਣੇ ਹੀ ਆ, ਨਹੀਂ ਤਾਂ ਮੈਂ ਤੁਹਾਡੀ ਮੈਂ ਰਿਪੋਰਟ ਕਰ ਦਾਂਗਾ। ਉਸ ਤੋਂ ਬਾਅਦ ਉਹਨਾਂ ਨੇ ਫਿਰ ਅਹ, ਲੈਂਟਰ ਪਾ ਲਿਆ, ਫਿਰ ਉਹ ਦੁਬਾਰਾ ਫਿਰ ਕੱਲ੍ਹ ਆ ਗਿਆ ਵੀ ਤੁਸੀਂ ਲੈਂਟਰ ਵੀ ਪਾ ਲਿਆ, ਮੈਨੂੰ ਪੈਸੇ ਨਹੀਂ ਦਿੱਤੇ ਅਜੇ ਤੱਕ। ਅਤੇ ਉਹਨਾਂ ਨੇ ਕਿਹਾ ਕੋਈ ਨਹੀਂ ਜੀ, ਕੱਲ੍ਹ ਪੈਸੇ ਦੇ ਦਾਂਗੇ। ਉਹਨਾਂ ਨੇ ਫਿਰ ਝੂਠਾ ਵਾਅਦਾ ਕੀਤਾ, ਉਹ ਬਰਾਈਬ ਨਹੀਂ ਦੇਣਾ ਚਾਹੁੰਦੇ ਸੀ। ਅੱਜ ਫਿਰ ਸਾਡੇ ਕੋਲ VIGILANCE BUREAU range ਉਹਨਾਂ ਨੇ ਆਏ ਨੇ, ਉਹਨਾਂ ਨੇ ਸਾਰੀ ਗੱਲ ਦੱਸੀ। ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕਰਕੇ ਟਰੈਪ ਇੱਕ ਅਸੀਂ ਲਾਇਆ ਹੈਗਾ ਅੱਜ ਡੀਐਸਪੀ ਰੇਂਜ ਟੂ ਔਰ ਸ਼ਿਵ ਚੰਦ, ਉਹਨਾਂ ਦੀ ਟੀਮ ਗਈ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹਨੂੰ ਫਿਰ ਦੋ ਚਾਰ ਹਜ਼ਾਰ ਰੁਪਏ ਲੈਣ ਲੱਗੇ ਇੱਥੇ ਗ੍ਰਿਫਤਾਰ ਕੀਤਾ। ਔਰ ਉੱਥੇ ਲੇਬਰ ਵੀ ਲੱਗੀ ਹੋਈ ਸੀਗੀ, ਉਹਨਾਂ ਦੀ ਕੰਮ ਵੀ ਚੱਲ ਰਿਹਾ ਸੀਗਾ। ਉੱਥੇ ਜਾ ਕੇ ਪੈਸੇ ਚੋਰ ਲੈਣ ਲਏ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਕੱਲ੍ਹ ਨੂੰ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਬੰਦਾ ਕੌਣ ਪਤਾ ਲੱਗਿਆ ਜੀ?
ਇਹ Zora Singh ਹੈ, ਫੀਲਡ ਅਫਸਰ ਹੈ। ਬੇਸਿਕਲੀ ਇਹ ਪੈਸਕੋ ਦੇ ਹੁੰਦੇ ਆ, ਉਹਨਾਂ ਨਾਲ ਲੱਗੇ ਹੋਏ ਨੇ GLADA ਜੀ। ਇਹ ਫਿਰ ਇਸੇ ਕੰਮ ਹੀ ਲਗ- ਲਾਇਆ ਹੋਇਆ ਹੈ, ਸਾਰੇ ਘੁੰਮਦਾ ਰਹਿੰਦਾ, ਕਿਹਦਾ ਘਰ ਬਣਿਆ ਉਹਨੂੰ ਚੈੱਕ ਚੁੱਕ ਕਰਦਾ। ਅੱਗੇ ਇਹਦਾ ਕਹਿਣਾ ਹੈਗਾ ਕੋਈ ਜੇਈ ਵਗੈਰਾ ਹੈਗੇ, ਸਟੂਡੈਂਟ ਵਗੈਰਾ, ਉਹਨਾਂ ਨਾਲ ਰਿਪੋਰਟਿੰਗ ਕਟਿੰਗ ਕਰਦਾ ਸੀਗਾ, ਉਹਨਾਂ ਨੇ ਵੀ ਰਿਪੋਰਟ ਕੀਤਾ ਸੀ। ਸਾਰਾ ਅਸੀਂ ਉਹਨਾਂ ਨੂੰ ਥੋਰਲੀ ਵੈਰੀਫਾਈ ਕਰ ਰਹੇ ਹਾਂ ਔਰ ਅੱਗੇ ਹੋਰ ਕਿਹੜਾ ਇਹਦੇ ਨਾਲ ਕੋਈ EMPLOYEE GLADA ਦਾ ਕੋਈ ਇਨਵੋਲਵ ਹੈ, ਉਹਦੇ ਬਾਰੇ ਵੀ ਜਾਂਚ ਕੀਤੀ ਜਾ ਰਹੀ ਹੈ। ਜਿਹੜਾ ਹੋਰ ਕੋਈ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਵੀ ਕਾਰਵਾਈ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।